ਰਮਨ।
ਹਾਂਜੀ।
ਬਹਿ ਇੱਥੇ, ਗੱਲ ਸੁਣ ਮੇਰੀ।
ਕੰਮ ਹੀ ਕੋਈ? ਮੈਂ ਤਾਂ ਕਿਹਾ ਝਾੜੂ ਲਾ ਲੈਂਦੀ।
ਝਾੜੂ ਲਾ ਲਈ, ਝਾੜੂ ਲਾਉਣਾ ਮੁੜ ਕੇ ਸਾਰਾ ਦਿਨ। ਮੈਂ ਯਾਰ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕਾਹਦੀ ਗੱਲ ਕਰਨੀ?
ਗੱਲ ਇਹ ਆ ਵੀ ਜਦੋਂ ਦਾ ਅਸੀਂ ਰੁਪਿੰਦਰ ਦਾ ਵਿਆਹ ਕਰਤਾ ਨਾ, ਉਹ ਸਹਿਮੀ ਸਹਿਮੀ ਜਿਹੀ ਰਹਿੰਦੀ ਆ।
ਸਹਿਮੀ ਸਹਿਮੀ ਜਿਹੀ ਰਹਿੰਦੀ ਆ? ਕਿਉਂ? ਚੰਗਾ ਘਰ ਬਾਰ ਵਾ, ਚੰਗਾ ਮੁੰਡਾ ਵਾ, ਸਭ ਕੁਝ ਵਧੀਆ ਵਾ, ਸਹਿਮੀ ਕਿਉਂ ਰਹਿੰਦੀ?
ਇਹ ਆ ਵੀ ਤੇਰਾ ਵਤੀਰਾ ਉਹਦੇ ਨਾਲ ਸਹੀ ਨਾ।
ਮੇਰੇ ਵਤੀਰੇ ਨੂੰ ਕੀ ਹੋਇਆ ਵਾ?
ਇਹ ਬੰਦਾ ਫੋਨ ਤੇ ਗੱਲਬਾਤ ਕਰਦਾ ਰਹਿੰਦਾ ਵਾ ਵੀ ਪੁੱਤ ਤੂੰ ਆਈ ਜਾਂ ਫਲਾਣਾ ਢੀਂਗ ਆ, ਸਾਡੀਆਂ ਧੀਆਂ ਵਰਗੀ ਆ ਉਹ।
ਤੁਸੀਂ ਏਦਾਂ ਹੀ ਕਹਿੰਦੇ ਰਿਹਾ ਕਰੋ। ਮੈਂ ਸਾਰੇ ਕੰਮ ਉਹਦੇ ਆਪਣੇ ਹੱਥੀਂ ਕੀਤੇ ਆ, ਮਾਂ ਵਾਲੇ ਮੈਂ ਸਾਰੇ ਫਰਜ਼ ਨਿਭਾਏ ਆ। ਕਿਹੜੀ ਚੀਜ਼ ਦੀ ਮੈਂ ਕਮੀ ਆਉਣ ਦਿੱਤੀ ਆ? ਵਿਆਹ ਤੇ ਉਹਨੇ ਜਿਹੜੀ ਚੀਜ਼ ਮੰਗੀ ਉਹ ਲੈ ਕੇ ਦਿੱਤੀ ਆ, ਵੀ ਕੱਲ੍ਹ ਨੂੰ ਆਹ ਗੱਲ ਨਾ ਕਵੇ ਵੀ ਮੇਰੀ ਮਾਂ ਹੈ ਨਹੀਂ ਸੀ ਤੇ ਭਰਜਾਈ ਨੇ ਏਦਾਂ ਕੀਤਾ। ਪਰ ਫੇਰ ਵੀ ਉਹਦਾ ਤੇ ਮੈਨੂੰ ਪਤਾ ਨਹੀਂ, ਤੁਸੀਂ ਤਾਂ ਮੈਨੂੰ ਇਹ ਗੱਲ ਕਹਿਤੀ ਆ ਨਾ।
ਉਹ ਕਹਿਣਾ ਰਮਨ ਕੀ ਆ, ਮੈਂ ਸੋਚਦਾ ਰਹਿੰਦਾ ਵਾਂ ਵੀ ਚੱਲ ਜੇ ਮਾਂ ਹੁੰਦੀ ਤੇ ਹੋਰ ਗੱਲਾਂ ਬਾਤਾਂ ਸੀ। ਹੈਂ, ਵਿਆਹ ਤੋਂ ਬਾਅਦ ਕੁੜੀਆਂ ਦੇ ਕਈ ਚਾਅ ਹੁੰਦੇ ਆ।
ਕਾਹਦੇ ਚਾਅ ਹੁੰਦੇ ਆ?
ਕੋਈ ਚਾਅ ਨਹੀਂ ਹੁੰਦੇ?
ਸਾਰੇ ਦਿਨ ਵਾਰ ਤੇ ਉਹਦੇ ਪੂਰੇ ਕਰੀਦੇ ਆ। ਵਿਆਹ ਤੋਂ ਬਾਅਦ ਲੈਣ ਗਏ, ਲੈਣ ਆਏ, ਜੋ ਜੋ ਉਹਨੇ ਕਿਹਾ ਉਹ ਉਹ ਲੈ ਕੇ ਦਿੱਤਾ। ਹੋਰ ਕਿੱਦਾਂ ਚਾਅ ਪੂਰੇ ਕਰੀਦੇ, ਤੁਸੀਂ ਦੱਸ ਦਿਓ।
ਤੂੰ ਤੇ ਫੋਨ ਤੇ ਉਹਦੇ ਨਾਲ ਐਉਂ ਗੱਲ ਕਰਦੀ ਨਹੀਂ ਆ ਵੀ ਜਦੋਂ ਉਹਨੂੰ ਮਾਰ ਦੇਣਾ ਹੁੰਦਾ।
ਮੈਂ ਫੋਨ ਤੇ ਉਹਨੂੰ ਕੀ ਕਿਹਾ? ਮੈਂ ਤਾਂ ਤਾਂ ਹੀ ਫੋਨ ਘੱਟ ਕਰਦੀ ਆ ਵੀ ਜੇ ਮੈਂ ਫੋਨ ਕੀਤਾ ਤਾਂ ਤੁਸੀਂ ਕਹਿਣਾ ਤੂੰ ਉਹਨੂੰ ਏਦਾਂ ਆਹਨੀ ਆ, ਤੂੰ ਉਹਨੂੰ ਏਦਾਂ ਆਹਨੀ। ਮੈਂ ਤਾਂ ਹੀ ਕਹਿੰਦੀ ਵੀ ਆਪ ਹੀ ਗੱਲ ਕਰ ਲਓ ਤੁਸੀਂ।
ਰਮਨ, ਮੇਰੀ ਗੱਲ ਕੀਤੀ ਹੋਰ ਵਾ, ਤੂੰ ਭਰਜਾਈ ਆ, ਤੇਰੀ ਗੱਲ ਹੋਰ ਆ।
ਤੇ ਫਿਰ ਮੈਂ ਕਿੱਦਾਂ ਤੇ ਕਿਹੜੇ ਤਰੀਕੇ ਨਾਲ ਗੱਲ ਕਰਾਂ, ਮੈਨੂੰ ਸਮਝਾਓ ਨਾ।
ਗੱਲ ਕਰਨ ਦਾ ਵੀ ਤਰੀਕਾ ਹੁੰਦਾ। ਘਰ ਹੋਣਾ ਤੇ ਪੱਜ ਮਾਰ ਦੇਣਾ ਵੀ ਅਸੀਂ ਘਰ ਹੈ ਨਹੀਂ।
ਤੁਸੀਂ ਤਾਂ ਉਹ ਗੱਲ ਜਿਹੜੀ ਮੈਂ ਕਹਿਤੀ ਆ ਨਾ, ਉਹਦੇ ਮਗਰ ਪੈ ਗਏ ਜੀ। ਕੋਈ ਗੱਲ ਨਹੀਂ, ਚੌਵਾਂ ਦਿਨਾਂ ਨੂੰ ਉਹਨੇ ਆਉਣਾ ਹੀ ਆ, ਰੱਖ ਲਿਓ ਰਾਤ ਫਿਰ, ਵੀ ਰਾਤ ਰਹਿ ਪਾ।
ਤੇ ਰਮਨ, ਉਹ ਤੇ ਹੁਣ ਉਹਦੇ ਪ੍ਰਾਹੁਣੇ ਦੀ ਮਰਜ਼ੀ ਆ ਵੀ ਰਾਤ ਰਹਿਣਾ ਕਿ ਨਹੀਂ ਰਹਿਣਾ ਉਹਨਾਂ ਨੇ।
ਸਭ ਕੁਝ ਤਾਂ ਵਧੀਆ ਲੱਭ ਕੇ ਦਿੱਤਾ ਵਾ। 10 ਕਿੱਲੇ ਪੈਲੀ ਦੇ ਆ, ਆਪਣੇ ਘਰ ਸੌਖੀ ਆ।
ਉਹ ਸੌਖੀ ਤੇ ਰਮਨ ਹੈਗੀ ਆ।
ਕਿੱਦਾਂ ਦਾ ਅਸੀਂ ਵਿਆਹ ਕੀਤਾ, ਭਾਵੇਂ ਅਸੀਂ ਪੈਸੇ ਜਿੱਥੋਂ ਮਰਜ਼ੀ ਫੜੇ, ਲੋਕਾਂ ਨਾਲੋਂ ਵਧੀਆ ਹੀ ਕੀਤਾ ਵੀ ਕੱਲ੍ਹ ਨੂੰ ਲੋਕ ਗੱਲਾਂ ਨਾ ਕਰਨ ਵੀ ਇਹਦੀ ਮਾਂ ਹੈ ਨਹੀਂ ਸੀ, ਪਿਓ ਹੈ ਨਹੀਂ ਸੀ, ਤੇ ਭਰਾ ਭਰਜਾਈ ਨੇ ਕੰਨੋਂ ਫੜ ਕੇ ਬਾਹਰ ਕੱਢਤਾ। ਪਰ ਲੋਕਾਂ ਨੇ ਕੀ ਕਹਿਣਾ, ਤੁਸੀਂ ਮੈਨੂੰ ਇਹ ਗੱਲ ਕਹਿਣ ਡਏ ਜੇ।
ਰਮਨ, ਇਹ ਨਹੀਂ ਗੱਲ ਹੁੰਦੀ ਵੀ ਜੇ ਧੀ ਭੈਣ ਦਾ ਵਿਆਹ ਕਰ ਦਈਏ ਤੇ ਮੁੜ ਕੇ ਉੱਥੋਂ ਆਉਣੋਂ ਜਾਣੋਂ ਹਟ ਜੀਦਾ। ਇਹ ਰਮਨ, ਵੀ ਅਗਲੀ ਸੋਚੇ ਨਾ ਵੀ ਮੇਰਾ ਵਿਆਹ ਕਰਕੇ ਤੇ ਮੁੜ ਕੇ ਆਉਣੋਂ ਜਾਣੋਂ ਹਟ ਗਏ ਆ। ਤੇ ਜੇ ਮੇਰੀ ਮਾਂ ਹੁੰਦੀ ਤੇ ਭਲਾ ਨਾ ਹੁੰਦੀ ਭੱਜੀ?
ਟਾਈਮ ਟਾਈਮ ਨਾਲ ਜਾਈਦਾ ਵਾ, ਜੇ ਜ਼ਿਆਦਾ ਵੀ ਜਾਵਾਂਗੇ ਨਾ, ਪ੍ਰਾਹੁਣਾ ਕੀ ਆਖੂਗਾ ਕਿ ਇਹਨਾਂ ਨੇ ਤਾਂ ਪਖੰਡ ਫੜ ਲਿਆ, ਪਾਉਂਦੇ ਕੱਪੜੇ ਤੇ ਇੱਥੇ ਆ ਜਾਂਦੇ, ਪਾਉਂਦੇ ਕੱਪੜੇ ਤੇ ਇੱਥੇ ਆ ਜਾਂਦੇ। ਧੀਆਂ ਦੇ ਘਰ ਨਾ ਹਿਸਾਬ ਨਾਲ ਹੀ ਜਾਈਏ, ਫੇਰ ਹੀ ਚੰਗੇ ਲੱਗੀਦਾ ਵਾ। ਆਹ ਗੱਲਾਂ ਨਾ ਕਰਿਆ ਕਰੋ। ਮੈਨੂੰ ਕੰਮ ਕਰਦੀ ਨੂੰ ਵੀ ਹਟਾਇਆ ਵਾ। ਮੈਂ ਕਿਹਾ ਪਤਾ ਨਹੀਂ ਤੁਸੀਂ ਕੀ ਗੱਲ ਕਰਨੀ ਆ। ਆਹ ਵੇਖੋ ਗੱਲ ਕੀਤੀ, ਤੇਰਾ ਵਤੀਰਾ ਰੁਪਿੰਦਰ ਨਾਲ ਸਹੀ ਨਹੀਂ ਹੈਗਾ। ਹੋਰ ਵਤੀਰੇ ਨੂੰ ਕੀ ਹੋਇਆ ਵਾ? ਰੱਖੜੀ ਤੇ ਆਉਣਾ ਵਾ, ਸਾਰੇ ਉਹਦੇ ਚਾਅ ਮਲਾਹ ਪੂਰੇ ਕਰਾਂਗੇ।
ਉਹ ਤੂੰ ਤੇ ਰਮਨ ਲੜਦੀ ਰਹਿੰਦੀ ਆ, ਗੱਲ ਤੇਰੇ ਨਾਲ ਕੋਈ ਵਿਹਾਰੀ ਵੀ ਕਰੋ ਤੇ।
ਲੜਨਾ ਮੈਂ ਕੀ ਆ? ਸਾਰੇ ਸਗਨ ਵਿਹਾਰ ਤੇ ਉਹਦੇ ਪੂਰੇ ਕੀਤੇ ਆ, ਕਿਸੇ ਗੱਲ ਦੀ ਕਮੀ ਨਹੀਂ ਆਉਣ ਦਿੱਤੀ। ਭਾਵੇਂ ਅਸੀਂ ਔਖੇ ਹੀ ਹੋਏ ਆ, ਪਰ ਤੁਸੀਂ ਹੌਲੀ ਜਿਹੀ ਮੂੰਹ ਹਿਲਾ ਕੇ ਹਾਂ ਗੱਲ ਕਹਿ ਤੀ ਆ ਵੀ ਮਾਂ ਹੁੰਦੀ ਤੇ ਇਦਾਂ ਹੁੰਦਾ, ਮਾਂ ਹੁੰਦੀ ਤੇ ਇਦਾਂ ਹੁੰਦਾ। ਕੀ ਪਤਾ ਮਾਂ ਹੁੰਦੀ, ਤੈਨੂੰ ਮਾੜਾ ਹੀ ਨਹੀਂ ਹੋਣਾ। ਅਸੀਂ ਸ਼ਰਮ ਦੇ ਮਾਰਿਆਂ ਵਧੀਆ ਕੀਤਾ ਵੀ ਲੋਕੀ ਸਾਨੂੰ ਗੱਲਾਂ ਨਾ ਕਰਨ। ਸਾਰੇ ਕਹਿੰਦੇ ਸੀ ਨਾ ਵੀ ਤੁਹਾਡੇ ਵਰਗਾ ਵਿਆਹ ਨਹੀਂ ਕਿਸੇ ਨੇ ਵੀ ਕੀਤਾ, ਪਰ ਤੁਸੀਂ ਗੱਲ ਕਰਨ ਲੱਗੇ ਇੱਕ ਮਿੰਟ ਲਾਉਂਦੇ ਜੀ, ਅਗਲਿਆਂ ਨੂੰ ਸਾੜ ਕੇ ਸਵਾਹ ਕਰ ਦਿੰਦੇ ਜੀ।
ਰੁਪਿੰਦਰ ਨੂੰ ਨਾ ਹੌਸਲਾ ਦਿੰਦਾ। ਕੱਲ੍ਹ ਕਿੱਦਾਂ ਕਹਿਣ ਡਈ ਸੀ, ਮੰਮੀ ਹੁੰਦੀ ਤੇ ਅਸੀਂ ਚਾਈਂ ਚਾਈਂ ਜਾਣਾ ਸੀ। ਚੱਲ ਕੋਈ ਗੱਲ ਨਹੀਂ, ਹੌਸਲਾ ਹੀ ਦੇਣਾ ਵਾ ਹੁਣ। ਸਾਡੀ ਵੀ ਮਾਂ ਹੁੰਦੀ ਤੇ ਉਹ ਵੀ ਬੜੀ ਚੰਗੀ ਸੀ, ਉਹਨੇ ਵੀ ਐਂ ਫੁੱਲਾਂ ਵਾਂਗੂ ਰੱਖਣਾ ਸੀ ਇਹਨੂੰ। ਚੱਲ ਕੋਈ ਗੱਲ ਨਹੀਂ। ਰੁਪਿੰਦਰ!
ਹਾਂਜੀ, ਆਵਾਜ਼ਾਂ ਦੇਣ ਦੇ।
ਉਹ ਆਵਾਜ਼ਾਂ ਤੇ ਮੈਂ ਤਾਂ ਦੇਣ ਡਿਆ ਸੀ।
ਹਾਂ।
ਉਹ ਕੱਲ੍ਹ ਤੂੰ ਕਹਿਣ ਨਹੀਂ ਡਈ ਵੀ ਮੰਮੀ ਹੁੰਦੀ ਤੇ ਅਸੀਂ ਚਾਅ ਚਾਅ ਨਾਲ ਜਾਣਾ ਸੀ ਰੱਖੜੀ ਬੰਨ੍ਹਣ।
ਹਾਂਜੀ।
ਹਨਾ? ਤੇ ਮੁੜ ਕੇ ਵੀਰ ਤੇਰੇ ਦਾ ਫੋਨ ਆ ਗਿਆ ਵੀ ਬਾਅਦ ਚੋਂ ਆਇਓ।
ਹਾਂ।
ਤੇ ਮੈਂ ਇਹੋ ਸੋਚਣ ਡਿਆ ਸੀ ਵੀ ਮੈਂ ਕਿਹਾ ਉੱਧਰ ਵੀ ਮੰਮੀ ਹੈ ਨਹੀਂ ਆ, ਇੱਧਰ ਵੀ ਹੈ ਨਹੀਂ ਆ।
ਹਾਂਜੀ।
ਪਰ ਮੰਮੀ ਮੇਰੀ ਨਾ ਚੰਗੀ ਬੜੀ ਸੀ, ਤੈਨੂੰ ਮਾਂ ਦੀ ਕਮੀ ਮਹਿਸੂਸ ਨਹੀਂ ਹੋਣੀ। ਤੇ ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲਿਆ ਕਰ।
ਹਾਂਜੀ।
ਕੋਈ ਵੀ ਗੱਲ ਹੁੰਦੀ ਆ, ਤੂੰ ਦੱਸ ਦਿਆ ਕਰ।
ਆਹੋ, ਨਹੀਂ ਹੈ ਤਾਂ ਸਹੀ ਆ, ਪਰ ਫਿਰ ਵੀ ਜਦੋਂ ਮੈਂ ਕੱਲ੍ਹ ਫੋਨ ਕੀਤਾ ਨਾ, ਤੇ ਪਹਿਲਾਂ ਤੇ ਵੀਰ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਤੂੰ ਆ ਜਾਈਂ, ਕੋਈ ਨਹੀਂ, ਆਪਾਂ ਘਰੇ ਹੀ ਆ। ਤੇ ਮੁੜ ਕੇ ਘੰਟੇ ਡੇਢ ਘੰਟੇ ਬਾਅਦ ਪਤਾ ਨਹੀਂ ਭਾਬੀ ਨੇ ਕਿਹਾ ਹੋਊਗਾ ਕੁਛ ਨਾ ਕੁਛ, ਹੋਰ ਉਹਨਾਂ ਨੇ ਕੀ ਕਹਿਣਾ ਸੀ।
ਉਹ ਆਹੋ, ਚਲੋ ਹੋ ਹੀ ਜਾਂਦੀ ਆ ਘਰ 'ਚ ਗੱਲਬਾਤ।
ਤੁਹਾਨੂੰ ਪਤਾ ਹੀ ਆ ਭਰਜਾਈਆਂ ਫਿਰ ਜਿੱਦਾਂ ਗਾੜੀ ਕਰਦੀਆਂ ਵਾ, ਮਾਵਾਂ ਵਾਂਗੂ ਥੋੜਾ ਕਰਦੀਆਂ ਵਾ।
ਉਹ ਆਹੋ, ਪੈ ਹੀ ਜਾਂਦਾ ਵਾ ਫਰਕ ਥੋੜਾ ਬਹੁਤਾ ਤੇ।
ਤੇ ਮੈਂ ਵੀ ਫਿਰ ਬਹੁਤੀ ਕੋਈ ਗੱਲ ਪੁੱਛੀ ਪੱਛੀ ਨਹੀਂ ਵੀ ਚਾਹੇ ਤੁਸੀਂ ਕਿੱਥੇ ਜਾਣਾ ਕਿੱਥੇ ਨਹੀਂ, ਪਤਾ ਤੇ ਮੈਨੂੰ ਲੱਗ ਹੀ ਗਿਆ ਸੀ ਵੀ ਕਿਉਂ ਮਨਾ ਕੀਤਾ ਤੇ ਕਿਉਂ ਨਹੀਂ, ਹਨਾ?
ਆਹੋ।
ਤੇ ਚੱਲ ਕੋਈ ਗੱਲ ਨਹੀਂ, ਚੱਲ ਜਾਂਗੇ ਹੋਰ ਦੋ ਦਿਨ ਵਾ।
ਚੱਲ ਤੂੰ ਟੈਨਸ਼ਨ ਨਾ ਲਿਆ ਕਰ। ਜਦੋਂ ਅਸੀਂ ਤੇਰਾ ਸਾਥ ਦੇਣ ਡਏ ਆਂ ਤੇ ਫਿਰ ਕਾਹਦੀ ਗੱਲ ਵਾ? ਰੱਖੜੀ ਬੰਨਾਂਗੇ ਰੱਖੜੀ ਵਾਲੇ ਦਿਨ।
ਬਸ ਕੇ।
ਤੇ ਚਾਹ ਪਾਣੀ ਪੀਵਾਂਗੇ ਤੇ ਘਰ ਨੂੰ ਆ ਜਾਂਗੇ। ਅਸੀਂ ਉੱਥੋਂ ਕੀ ਲਿਆਉਣਾ ਵਾ?
ਉਹੋ ਹੀ ਕਿ ਤਿਉਹਾਰ ਹੁੰਦਾ ਵਾ ਵੀ ਚਲੋ ਬੰਦਾ ਆਪਣੇ ਭੈਣ ਭਰਾ ਨਾਲ ਰਲ ਮਿਲ ਕੇ ਕੋਈ ਗੱਲਾਂ ਬਾਤਾਂ ਕਰਦਾ, ਸੌ ਦੁੱਖ ਸੁੱਖ ਫੋਲਦਾ ਵਾ। ਹੁਣ ਅੱਜ ਕੱਲ੍ਹ ਤਿਉਹਾਰ ਰੱਖੜੀ ਦੇ ਕਾਹਦੇ ਰਹਿ ਗਏ ਆ? ਹੁਣ ਤੇ ਵਪਾਰ ਬਣ ਗਿਆ ਵਾ। ਵੀ ਜਾਓ ਤੇ ਚੱਲ ਘੜੀ ਪਲ ਜਾ ਕੇ ਤੇ ਜੇ ਉਹਨਾਂ ਗਾੜੀਓਂ ਕੁਛ ਦੇ ਦਿੱਤਾ ਤਾਂ ਵੀ ਠੀਕ ਵਾ। ਤੇ ਨਹੀਂ ਤੇ ਅੱਗੇ ਤਾਂ ਹੁੰਦਾ ਸੀ ਪਿਆਰ ਦਾ, ਵੀ ਚੱਲ ਇੱਕ ਦੂਜੇ ਨਾਲ ਪਿਆਰ ਨਾਲ ਰਹਿਣਾ ਭੈਣ ਭਰਾ ਨੇ, ਚਾਹੇ ਕਿੱਦਾਂ ਵਾ।
ਤੇ ਚੱਲ ਕੋਈ ਗੱਲ ਨਹੀਂ, ਤੂੰ ਕੁੜੀ ਨੂੰ ਫੋਨ ਲਾ ਲੈਣਾ ਸੀ।
ਕੁੜੀ ਨੂੰ ਫੋਨ ਤੁਸੀਂ ਕੀਤਾ ਨਹੀਂ? ਉਹਨੂੰ ਕਹਿਣਾ ਸੀ ਨਾਲੇ ਆ ਜਾਂਦੀ। ਮੈਂ ਸਗੋਂ ਕਹਿਣਾ ਸੀ ਤੁਹਾਨੂੰ ਕੱਲ ਦਾ ਤੇ ਚੇਤਾ ਹੀ ਨਹੀਂ ਆਇਆ ਮੈਨੂੰ ਆਪ।
ਕੋਈ ਨਹੀਂ, ਮੈਂ ਤੇ ਕਰ ਹੀ ਦਊਂਗਾ, ਪਰ ਜੇ ਕੋਈ ਵੀ ਗੱਲ ਹੁੰਦੀ ਕੋਈ ਨਹੀਂ ਉਹਨਾਂ ਕਰ ਲਿਆ ਕਰ, ਉਹ ਵੀ ਬੜੀ ਚੰਗੀ ਆ।
ਹੈ ਤਾਂ ਵਿਚਾਰੀ ਚੰਗੀ ਆ, ਪਰ ਫਿਰ ਵੀ ਮੈਂ ਸੋਚਦੀ ਆ ਵੀ ਚੱਲ ਉਹਨੂੰ ਵਿਚਾਰੀ ਨੂੰ ਕੀ ਐਵੇਂ ਤੰਗੀ ਦੇਣੀ ਹੁੰਦੀ ਆ।
ਆਹੋ।
ਚੱਲ ਆਪਣੇ ਮਨ ਦੇ ਵੀ ਤੁਹਾਨੂੰ ਸੌ ਗੱਲਾਂ ਬਾਤਾਂ ਵਾ।
ਉਹ ਚੱਲ ਕੋਈ ਗੱਲ ਨਹੀਂ, ਬੰਦਾ ਦਿਲ ਦੀਆਂ ਗੱਲਾਂ ਕਰ ਹੀ ਲੈਂਦਾ ਇੱਕ ਦੂਜੇ ਨਾਲ।
ਆਹ ਤੇ ਚੱਲ ਉਹ ਆਪਣੇ ਘਰ ਚੰਗੀ ਆ, ਸੌਖੀ ਆ ਤੇ ਆਪਣੇ ਘਰ ਚੱਲ ਵਧੀਆ ਰਹਿਣ ਡਈ ਆ, ਤੇ ਐਵੇਂ ਹਾਂ ਟੈਨਸ਼ਨ ਦੇਣੀ ਹੁੰਦੀ ਆ।
ਨਹੀਂ, ਉਹ ਤੇ ਸੌਖੇ ਘਰੇ ਗਈ ਆ ਵਿਚਾਰੀ। ਹਾਂ, ਕੋਈ ਗੱਲ ਨਹੀਂ, ਉਹਨੂੰ ਮੈਂ ਫੋਨ ਕਰਨਾ ਵਾ।
ਨਾ। ਅੱਛਾ, ਲਾ ਦੋ ਫੋਨ ਉਹਨੂੰ ਤੇ ਫਿਰ ਵੀ ਨਾ ਉਡੀਕ ਹੁੰਦੀ ਆ ਵੀ ਚੱਲ ਭਰਾ ਦਾ ਫੋਨ ਨਹੀਂ ਆਇਆ ਜਾਂ ਕਿੱਦਾਂ ਵਾ, ਮੇਰੀ ਗੱਲ ਹੋਰ ਵਾ।
ਆਹੋ, ਉਹਨੂੰ ਕਹਿਣਾ ਵਾ ਵੀ ਆਈ ਕਿਸੇ ਦਿਨ। ਆਹੋ। ਉਹ ਆਹੋ, ਉਦਾਂ ਮੈਂ ਕੀਤਾ ਸੀ ਪਰਸੋਂ, ਤੇ ਪਰਸੋਂ ਸਗੋਂ ਮੈਨੂੰ ਕਹਿਣ ਦਾ ਚੇਤਾ ਹੀ ਭੁੱਲ ਗਿਆ ਵੀ ਰੱਖੜੀ ਲੈ ਕੇ ਆਈ ਤੇ ਉਹ।
ਅੱਛਾ।
ਕੋਈ ਗੱਲ ਨਹੀਂ, ਅੱਜ ਕਰ ਦਿੰਦੇ, ਅੱਜ ਹੈ ਹੀ ਆ 2 ਕੁ ਦਿਨ। ਹਾਂਜੀ।
ਨਹੀਂ ਹੈਗੇ ਆ ਤੇ ਤੁਸੀਂ ਏਦਾਂ ਕਰੋ ਵੀ ਤੁਸੀਂ ਫੋਨ ਲਾ ਹੀ ਲਓ ਉਹਨੂੰ ਪਹਿਲਾਂ, ਫੇਰ ਖਿਆਲ ਭੁੱਲ ਜਾਣਾ ਆ।
ਕੋਈ ਗੱਲ ਨਹੀਂ, ਮੈਂ ਲਾ ਕੇ ਨਾ ਤੈਨੂੰ ਮੈਂ ਦੱਸਦਾ ਵਾ ਕੀ ਕਹਿੰਦੀ ਆ ਭਲਾ।
ਆਹੋ। ਫੋਨ ਲਾ ਕੇ ਉਹਨੂੰ ਕਿਹੋ ਵੀ ਚੱਲ ਉਦਣ ਨੂੰ ਆਈ ਤੇ ਚੱਲ ਰਾਤ ਰਹੀਂ ਆ ਕੇ।
ਆਹੋ।
ਨਾ।
ਕੋਈ ਗੱਲ ਨਹੀਂ, ਮੈਂ ਲਾ ਕੇ ਤੇ ਦੱਸਦਾ ਤੈਨੂੰ।
ਚੱਲ ਕੋਈ ਨੀ, ਕਰਿਓ ਫਿਰ ਤੇ ਕਰ ਹੀ ਲਓ ਬੈਠੇ ਬੈਠੇ ਫੇਰ।
ਆਹੋ, ਭਲਾ ਕੀ ਕਹਿੰਦੀ ਆ। ਕਰ ਲੈ ਤੂੰ ਕੰਮ ਧੰਦਾ ਕਰਨਾ ਕੋਈ।
ਚੱਲ ਠੀਕ।
ਚੱਲ ਏਦਾਂ ਕਰਨਾ ਵਾ, ਫੋਨ ਨਾ ਲਾ ਹੀ ਲੈਣਾ, ਘਰੇ ਹੋਣੀ ਆ, ਉਹਨੇ ਕਿਹੜਾ ਜਾਣਾ ਕਿਤੇ।
हर घर तिरंगा अभियान तिरंगे की शान में एक।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰ, ਕੀ ਹਾਲ ਚਾਲ ਆ?
ਵਧੀਆ ਵਧੀਆ, ਆਪਣੀ ਸੁਣਾ ਤੂੰ।
ਵਧੀਆ ਵਧੀਆ, ਹੋਰ ਭਾਬੀ ਦਾ ਸੁਣਾ, ਠੀਕ ਆ?
ਹੋਰ ਕੀ ਬਣ ਡਿਆ? ਹਾਂ, ਠੀਕ ਠਾਕ ਆ, ਵਧੀਆ ਵਾ, ਉਹ ਵੀ ਡਈ ਸੀ ਰੋਟੀ ਪਾਣੀ ਕਰਨ।
ਅੱਛਾ ਅੱਛਾ, ਠੀਕ ਆ। ਮੈਂ ਵੀ ਰੋਟੀ ਪਾਣੀ ਕਰਨ ਲੱਗੀ ਸੀ।
ਹੋਰ ਤੂੰ ਭਾਜੀ ਦਾ ਸੁਣਾਓ, ਠੀਕ ਠਾਕ?
ਠੀਕ ਠਾਕ, ਵਧੀਆ।
ਅੱਛਾ ਅੱਛਾ, ਗਏ ਕਿਤੇ ਕਿ ਜਾਂ ਘਰੇ ਹੀ ਆ?
ਨਹੀਂ, ਗਏ ਕਿਤੇ।
ਠੀਕ ਆ, ਠੀਕ ਆ।
ਹਾਂਜੀ, ਸ਼ਹਿਰ ਨੂੰ ਕਹਿੰਦੇ ਸੀ ਜਾਣਾ ਸੀ।
ਅੱਛਾ ਅੱਛਾ।
ਕੰਮ ਹੀ ਥੋੜਾ ਜਿਹਾ।
ਤੇ ਉਹ ਕਹਿਣ ਡਈ ਸੀ ਭਾਬੀ ਤੇਰੀ ਵੀ ਫੋਨ ਕਰ ਉਹਨੂੰ ਤੇ ਰੱਖੜੀ ਲੈ ਕੇ ਆਵੇ ਕਿਸੇ ਦਿਨ।
ਅੱਛਾ ਅੱਛਾ। ਰੱਖੜੀ ਲੈ ਕੇ ਕੋਈ ਗੱਲ ਨੀ, ਆ ਜਾਂਗੇ।
ਹਾਂ। ਉਹ ਆਹੋ, ਜਿੱਦਣ ਵੀ ਟਾਈਮ ਹੋਊਗਾ ਉਦਣ ਆਇਓ।
ਠੀਕ ਆ, ਕੋਈ ਨੀ, ਮੈਂ ਤੇਰੇ ਭਾਜੀ ਆਉਂਦੇ ਆ ਨਾ, ਪੁੱਛ ਕੇ ਤੇ ਫਿਰ ਮੈਂ ਉਹਨਾਂ ਨੂੰ ਦੱਸਦੀ ਆ, ਠੀਕ ਆ।
ਹਾਂ। ਵੇਖਿਓ ਐਤਕੀ ਰਾਤ ਤੇ ਆ ਜਾਇਓ ਭਾਵੇਂ।
ਚਲ ਕੋਈ ਗੱਲ ਨੀ, ਵੇਖ ਲਾਂਗੇ।
ਆਹ ਪੁੱਛ ਕੇ ਤੇ ਦੱਸਿਓ ਮੈਨੂੰ ਭਾਜੀ ਨੂੰ ਕੀ ਕਹਿੰਦੇ ਆ।
ਹਾਂ, ਕੋਈ ਗੱਲ ਨੀ, ਮੈਂ ਪੁੱਛ ਕੇ ਫਿਰ ਦੱਸ ਦੂੰਗੀ। ਹੋਰ ਠੀਕ ਠਾਕ ਆ?
ਹਾਂ, ਠੀਕ ਠਾਕ, ਵਧੀਆ।
ਠੀਕ ਹੈ।
ਤੇ ਜਿੱਦਣ ਆਉਣਾ ਹੋਊਗਾ ਨਾ ਤੇ ਇੱਕ ਦਿਨ ਅਗੇਤਾ ਦੱਸ ਦਿਓ ਸਾਨੂੰ।
ਠੀਕ ਹੈ ਠੀਕ ਹੈ, ਕੋਈ ਨੀ, ਫੋਨ ਕਰ ਦਾਂਗੇ।
ਹਾਂ, ਪੁੱਛ ਕੇ ਤੇ ਫਿਰ ਦੱਸੀ ਹੈਂ।
ਹਾਂ, ਕੋਈ ਨੀ, ਆਉਂਦੇ ਭਾਜੀ ਤੇਰੇ ਨਾਲ ਸਲਾਹ ਕਰਕੇ ਫਿਰ ਮੈਂ ਰਾਤ ਨੂੰ ਹੀ ਫੋਨ ਕਰ ਦਾਂਗੀ, ਕੋਈ ਗੱਲ ਨੀ।
ਕੋਈ ਨਹੀਂ, ਕੋਈ ਨਹੀਂ, ਕਰਦੀ ਜਦੋਂ ਮਰਜ਼ੀ।
ਹਾਂਜੀ, ਠੀਕ।
ਚਲੋ ਠੀਕ ਆ ਫਿਰ ਹੈਂ।
ਠੀਕ ਹੈ, ਠੀਕ ਹੈ।
ਚੰਗਾ। ਚੱਲ ਘਰ ਸਲਾਹ ਕਰਕੇ ਤੇ ਆਪੇ ਦੱਸ ਦੂਗੀ ਹੁਣ। ਮੈਂ ਦੱਸਾਂ ਇਹਨੂੰ ਜਾ ਕੇ ਵੀ ਇੱਦਾਂ ਆਂਦੀ ਆ।
ਠੀਕ ਆ ਵੀਰ ਜੀ, ਹਾਂਜੀ, ਚਲੋ ਠੀਕ ਆ।
ਸੰਦੀਪ, ਕਿਹਦਾ ਫੋਨ ਸੀ?
ਆ ਜਾਓ। ਲਵਲੀ ਵੀਰ ਦਾ ਫੋਨ ਆਉਣ ਡਿਆ ਸੀ।
ਅੱਛਾ, ਕੀ ਕਹਿੰਦੇ ਆ?
ਤੇ ਉਹ ਬੁਲਾਉਣ ਡੇ ਸੀ, ਕਹਿੰਦੇ ਰੱਖੜੀ ਬੰਨਣ ਨਹੀਂ ਆਉਣਾ ਤੂੰ?
ਅੱਛਾ।
ਹਾਂਜੀ, ਤੇ ਮੈਂ ਕਿਹਾ ਕਿੱਡੇ ਚਾਅ ਨਾਲ ਡੇ ਬੁਲਾਉਣ, ਫਿਰ ਤੁਸੀਂ ਮੈਨੂੰ ਦੱਸ ਦਿਓ ਹਾਂ ਕਿੱਦਣ ਚੱਲੀਏ।
ਅੱਜ ਤੇ ਟਾਈਮ ਬੜਾ ਹੋ ਗਿਆ ਵਾ, ਤੇ ਕੱਲ ਚੱਲੀਏ?
ਤੁਹਾਨੂੰ ਪਤਾ ਹੀ ਆ ਫਿਰ ਭਾਬੀ ਵੀ ਕਿੰਨੀ ਚੰਗੀ ਆ। ਮੰਮੀ ਡੈਡੀ ਤੇ ਚੱਲ ਨਹੀਂ ਹੈਗੇ, ਮੈਨੂੰ ਕਦੀ ਉਹਨਾਂ ਨੇ ਕਮੀ ਮਹਿਸੂਸ ਨਹੀਂ ਹੋਣ ਦਿੱਤੀ ਮੰਮੀ ਡੈਡੀ ਦੀ।
ਉਹ ਆ ਫੋਨ ਕਰਨ ਡੇ ਆ, ਨਹੀਂ ਤੇ ਕੌਣ ਕਰਦਾ ਅੱਜ ਕੱਲ?
ਹਾਂਜੀ। ਹਜੇ ਕਿੰਨੇ ਦਿਨ ਪਏ ਰੱਖੜੀ ਨੂੰ, ਪਹਿਲਾਂ ਹੀ ਫੋਨ ਕਰਨ ਡੇ ਆ ਤੂੰ ਕਿੱਦਣ ਆਉਣਾ ਵਾ।
ਚੱਲ ਠੀਕ ਹੈ, 3-4 ਦਿਨ ਹੀ ਰਹਿ ਗਏ ਆ ਤੇ ਕੱਲ ਜਾ ਕੇ ਬੰਨ ਆਉਂਦੇ ਆਪਾਂ।
ਆਹੋ ਚੱਲ ਮੈਨੂੰ ਦੱਸ ਦਿਓ ਫਿਰ ਜਦੋਂ ਤੁਹਾਡਾ ਟਾਈਮ ਲੱਗੂਗਾ, ਫਿਰ ਚੱਲ ਜਾਂਗੇ।
ਕੱਲ ਚੱਲਾਂਗੇ 10 ਕੁ ਵਜੇ।
ਆਹੋ ਫਿਰ ਮੈਂ ਲਵਲੀ ਨੂੰ ਫੋਨ ਕਰਕੇ ਦੱਸ ਦੂੰਗੀ।
ਇਹ ਆ ਵੀ ਹੁਣ ਟਾਈਮ ਬੜਾ ਹੋ ਗਿਆ ਵਾ, 10 ਮਿੰਟ ਬੈਠੇ ਨਾ ਤੇ ਫਿਰ ਕੀ ਕਰਨਾ ਜਾ ਕੇ ਨਾ, ਹਨਾ?
ਆਹੋ ਫਿਰ ਕੀ ਫਾਇਦਾ ਜਾਣ ਦਾ ਵੀ।
ਇਹ ਆ ਵੀ ਆ ਫੋਨ ਕਰਨ ਡਿਆ ਵਿਚਾਰਾ, ਹਨਾ?
ਹਾਂਜੀ ਹਾਂਜੀ, ਆਪ ਫੋਨ ਕਰਨ ਡੇ ਆ।
ਚੰਗੀ ਹੈ ਭਰਜਾਈ ਤੇਰੀ, ਵੇਖ ਲਾ। ਮੈਂ ਤੇਰੀ ਮੰਮੀ ਹੈ ਨਹੀਂ ਆ ਤੇ ਭਰਜਾਈ ਤੇਰੀ ਚੰਗੀ ਆ, ਨਹੀਂ ਤਾਂ ਅੱਜ ਕੱਲ੍ਹ ਕੌਣ ਬੁਲਾਉਂਦਾ ਵਾ?
ਹਾਂਜੀ। ਨਹੀਂ ਨਹੀਂ, ਬਹੁਤ ਚੰਗੀ ਆ ਭਰਜਾਈ, ਭਰਾ ਵੀ ਚਲੋ ਠੀਕ ਵਾ।
ਨਹੀਂ, ਉਹ ਭਰਾ ਤੇ ਚੰਗਾ ਹੈਗਾ ਗਾ ਵਾ, ਵੇਖ ਲਾ ਬਗਾਨੀ ਥਾਂ ਵਾ ਤੇ ਉਹ ਆ ਕੇ ਤੈਨੂੰ ਚੰਗਾ ਪੁੱਛਣ ਡਈ ਆ।
ਹਾਂਜੀ। ਹਾਂਜੀ ਹਾਂਜੀ, ਨਹੀਂ ਤੇ ਉਹਨੂੰ ਕੀ ਲੋੜ ਸੀ ਬੁਲਾਉਣ ਦੀ।
ਕੋਈ ਗੱਲ ਨਹੀਂ, ਕੱਲ੍ਹ ਆਪਾਂ ਟਾਈਮ ਨਾਲ ਚੱਲ ਜਾਂਗੇ, ਨਾਲੇ ਮਿਲ ਗਿਲ ਕੇ ਆਵਾਂਗੇ, ਹਨਾ?
ਹਾਂਜੀ।
ਔਰ ਮਹੀਨਾ ਡੇਢ ਮਹੀਨਾ ਹੋ ਗਿਆ ਗਏ ਨੂੰ, ਨਾਲੇ ਰੱਖੜੀ ਬੰਨ੍ਹ ਵੀ, ਨਾਲੇ ਮਿਲ ਗਿਲ ਆਵਾਂਗੇ।
ਹਾਂਜੀ ਹਾਂਜੀ। ਹਾਂਜੀ, ਬਹਾਨੇ ਨਾਲ ਹੀ ਜਾਇਆ ਜਾਂਦਾ ਵਾ।
ਹਾਂ,
ਹਾਂਜੀ। ਚਲੋ ਤੁਸੀਂ ਬੈਠੋ, ਮੈਂ ਲਿਆਵਾਂ ਪਾਣੀ ਤੁਹਾਡੇ ਲਈ।
ਚੱਲ ਠੀਕ। ਚੱਲ ਵਧੀਆ ਵਾ, ਨਹੀਂ ਤਾਂ ਅੱਜ ਕੱਲ੍ਹ ਕਿੱਥੇ ਪੁੱਛਦੀਆਂ ਭਰਜਾਈਆਂ। ਇਹਦੀ ਭਰਜਾਈ ਚੰਗੀ ਆ, ਆ ਫੋਨ ਕਰਨ ਡੇ ਆ ਵੀ ਰੱਖੜੀ ਬੰਨ੍ਹ ਜਾਓ ਆ ਕੇ। ਚੱਲ ਕੋਈ ਗੱਲ ਨਹੀਂ, ਕੱਲ੍ਹ ਨੂੰ ਜਾ ਕੇ ਨਾ ਤੇ ਹੋ ਆਉਂਦੇ ਆ।
ਰੁਪਿੰਦਰ, ਧਰੀ ਹੈ ਸਬਜ਼ੀ?
ਹਾਂਜੀ, ਆ ਜਾਓ। ਆ ਸਬਜ਼ੀ ਬਸ ਬਣ ਗਈ ਆ, ਤੜਕਾ ਲਾ ਕੇ ਹਟੀ ਸੀ।
ਤੇ ਉਹ ਭੁੱਖ ਮੈਨੂੰ ਲੱਗੀ ਆ ਤੇ ਰੋਟੀਆਂ ਲਾ ਲਾ ਪਹਿਲਾਂ।
ਰੋਟੀਆਂ ਕੋਈ ਨਹੀਂ, ਮੈਂ ਨਾਲ ਦੀ ਨਾਲ ਲਾ ਲੈਣੀਆਂ, ਸਬਜ਼ੀ ਦਾ ਜ਼ਿਆਦਾ ਹੁੰਦਾ ਆ, ਸਬਜ਼ੀ ਵੀ ਹੋ ਗਈ ਆ ਤਿਆਰ ਤੇ।
ਤੇ ਉਹ ਨਾ ਕੀਤਾ ਮੈਨੂੰ ਫੋਨ ਕੁੜੀ ਨੂੰ, ਤੇ ਉਹ ਕਹਿਣ ਡਈ ਵੀ ਭਾਜੀ ਕਿਤੇ ਗਿਆ ਵਾ, ਤੇ ਉਹਨੂੰ ਪੁੱਛ ਕੇ ਤੇ ਦੱਸਣੀ ਆ ਜਾਂ ਕੱਲ ਨੂੰ ਤੇ ਜਾਂ ਪਰਸੋਂ ਆਵਾਂਗੇ।
ਅੱਛਾ। ਅੱਛਾ। ਹਾਂ। ਚੱਲ ਵਧੀਆ ਕੀਤਾ, ਮੈਂ ਤਾਂ ਹੀ ਤੁਹਾਨੂੰ ਕਿਹਾ ਸੀ ਨਾ ਚੱਲ ਪਹਿਲਾਂ ਲਾ ਲਓ, ਕੁੜੀ ਨੇ ਤੇ ਚੱਲ ਨਹੀਂ ਗੀ ਕੋਈ ਵੀ ਗੱਲ ਕਰਨੀ।
ਆਹੋ। ਉਹ ਆਹੋ, ਉਹਨੇ ਵਿਚਾਰੀ ਨੇ ਕਹਿਣਾ ਸੀ।
ਫਿਰ ਵੀ ਹਨਾ ਪ੍ਰਾਹੁਣਾ ਮਨ ਦੇ ਵਿੱਚ ਸੋਚਦਾ ਵਾ ਵੀ ਲੈ ਤੇਰੇ ਪਿੰਡੋਂ ਕਿਹੜਾ ਫੋਨ ਆਇਆ ਤੇ ਹੁਣ ਤੂੰ ਤੁਰ ਪਈ ਆ ਹਨਾ। ਚੱਲ ਇਹ ਵੀ ਪਹਿਲਾਂ ਕੀਤਾ ਹੋਊਗਾ।
ਉਹ ਆਹੋ ਹੈ ਤੇ ਨਹੀਂਗਾ ਇਦਾਂ ਦਾ ਤੇ, ਪਰ ਇਹ ਆ ਵੀ ਮਨ ਚ ਤੇ ਬੰਦੇ ਦੇ ਆਉਂਦਾ ਹੀ ਆ ਨਾ।
ਆਹੋ ਆਹੋ। ਨਹੀਂ ਚੱਲ ਵਧੀਆ ਕੀਤਾ ਕਰ ਲਿਆ ਵਾ।
ਚੱਲ ਕੋਈ ਗੱਲ ਨਹੀਂ, ਮੈਂ ਕਿਹਾ ਇੱਕ ਦਿਨ ਗੇਤਾ ਦੱਸਦੀ ਨਾ ਜਿੱਦਣ ਤੂੰ ਆਉਣਾ ਵਾ।
ਠੀਕ ਠਾਕ ਹੀ ਕਿਦਾਂ?
ਹਾਂ, ਠੀਕ ਠਾਕ ਹੀ। ਤੇ ਨਾਲੇ ਕਹਿਣ ਡਈ ਵੀ ਇੱਕ ਦਿਨ ਗੇਤਾ ਮੈਂ ਫੋਨ ਕਰ ਦੂੰਗੀ ਜਿੱਦਣ ਆਉਣਾ ਵਾ, ਤੇ ਨਾਲੇ ਫਿਰ ਤਿਆਰੀ ਤੁਰੀ ਕਰ ਲਾਂਗੇ।
ਚੱਲ ਵਧੀਆ ਵਾ। ਅੱਛਾ।
ਚੱਲ ਇਹ ਆ ਵੀ ਰੋਟੀ ਪਾਣੀ ਬਣਾ ਕੇ ਰੱਖ ਛੱਡਾਂਗੇ, ਫਿਰ ਲਾਗੇ ਬਹਿਣ ਵਾਲਾ ਬਣਦਾ ਬੰਦਾ।
ਆਹੋ ਨਹੀਂ, ਮੈਂ ਵੀ ਤੁਹਾਡੇ ਨਾਲ ਕਰਨੀ ਸੀ ਸਲਾਹ ਇੱਕ।
ਹੂੰ।
ਮੈਂ ਤੁਹਾਨੂੰ ਇਹ ਕਹਿਣਾ ਸੀ ਵੀ ਜਿੱਦਾਂ ਹੁਣ ਉਹਨੇ ਆਉਣਾ ਵਾ ਤੇ ਕੀ ਦੇਣਾ ਲੈਣਾ ਵਾ, ਵੀ ਜਾਂ ਸੂਟ ਸਾਟ ਦੇਣਾ ਵਾ ਕਿ ਜਾਂ ਕੁਛ ਲਿਆਉਣਾ ਵਾ?
ਆਹੋ।
ਜੇ ਲਿਆਉਣਾ ਤੇ ਜਾ ਕੇ ਫਿਰ ਸ਼ਹਿਰੋਂ ਲੈ ਆਉਂਦੇ।
ਉਹ ਤੇ ਹੁਣ ਤੈਨੂੰ ਪਤਾ ਵਾ ਵੀ ਕੀ ਦੇਣਾ ਵਾ।
ਚੱਲ ਮੈਨੂੰ ਤੇ ਪਤਾ, ਫਿਰ ਵੀ ਤੁਸੀਂ ਸਲਾਹ ਦਓ ਨਾ ਮਾੜੀ ਜੀ।
ਜਿੱਦਾਂ ਤੂੰ ਕਹੇਂਗੀ ਉਦਾਂ ਕਰ ਲਾਂਗੇ, ਜੇ ਪੈਸੇ ਦੇਣੇ ਹੋਣਗੇ ਤੇ ਪੈਸੇ ਦੇ ਦਾਂਗੇ, ਤੇ ਜੇ ਸੂਟ ਬਣਾ ਕੇ ਦੇਣਾ ਤੇ ਉਹ ਦੇ ਦੇ।
ਆਹੋ।
ਮੈਂ ਨਾ ਵੀ ਸੂਟ ਘਰੋਂ ਲਾ ਲਾ ਕੋਈ, ਤੇ ਪੈਸੇ ਦੇ ਦੀ ਰੁਪਈਆ 2-3 ਹਜ਼ਾਰ ਨੂੰ।
ਨਹੀਂ, ਘਰੋਂ ਘਰੋਂ ਕਾਹਦਾ ਲਾਉਣਾ ਵਾ, ਘਰ ਵੀ ਸੂਟ ਹੈ ਨਹੀਂ ਚੰਗੇ ਨਹੀਂਗੇ, ਦੇਣ ਲੈਣ ਵਾਲੇ ਨਹੀਂ ਹੈਗੇ ਉਹ। ਉਹ ਤੇ ਚੱਲ ਓਦਾਂ ਕਿਤੇ ਹੋਰ ਵਿਆਹ ਸ਼ਾਦੀ ਤੇ ਬੰਦਾ ਕਿਤੇ ਲਾ ਲੂ ਦੇਵੇ ਤੇ ਧੀ ਭੈਣ ਨੂੰ ਤੇ ਚੰਗਾ ਦਈਏ ਤੇ ਫੇਰ ਹੀ ਆ, ਅਗਲੀ ਸਲਾਮ ਤੇ ਪਾਊਗੀ।
ਬਹੁਤੇ ਮਾੜੇ ਆ। ਚੱਲ ਵੇਖ ਲੈ ਫਿਰ ਸ਼ਹਿਰੋਂ ਲੈ ਆਉਂਦੇ ਆ ਜਾ ਕੇ ਸ਼ਾਮਾਂ ਨੂੰ।
ਆਹੋ। ਤੇ ਆਖਣਾ ਲੈ ਸਾਲ ਬਾਅਦ ਆਇਆ ਦਿਨ ਕੇ ਦਸ ਘਰੋਂ ਲਾ ਦਿੱਤਾ ਵਾ ਨਾ, ਚੰਗੇ ਨੀ ਲੱਗੀਦਾ।
ਆਹੋ। ਚੱਲ ਇੱਕ ਸੂਟ ਲੈ ਆਉਂਦੇ ਆ ਚੰਗਾ, ਤੇ 1000 ਰੁਪਈਆ ਦੇ ਦਾਂਗੇ ਨਾਲ।
ਹੂੰ। ਚੱਲ ਵੇਖ ਲਓ ਫਿਰ, ਏਦਾਂ ਕਰ ਲੈਨੇ ਆ।
ਹਨਾ? ਆਹੋ, ਰੋਟੀ ਪਾਣੀ ਖਾ ਕੇ ਨਾ ਤੇ ਸੌਂ ਸਾਂ ਲਈਏ ਤੇ ਮੁੜ ਕੇ ਫਿਰ ਸ਼ਾਮਾਂ ਨੂੰ ਜਾਂਦੇ ਆ।
ਹੂੰ।
ਦੁਪਹਿਰੇ ਕਿੱਥੇ ਧੁੱਪੇ ਜਾਵਾਂਗੇ।
ਆਹੋ, ਥੋੜੇ ਕੋਈ ਨੀ ਠੰਡੇ ਹੋਏ ਜਾਣੇ ਆ, ਗਰਮੀ ਬਹੁਤ ਆ, ਦਿਨ ਬੜਾ ਲੱਗਾ ਵਾ।
ਆਹੋ।
ਕੋਈ ਨੀ, ਮੈਂ ਆ ਕਰ ਲਾਂ, ਸਾਂਭ ਲਾਂ ਕੰਮ ਤੇ ਰੋਟੀ ਖਾਓ ਤੁਸੀਂ ਤੇ ਫਿਰ ਕੋਈ ਨੀ ਜਾ ਕੇ ਤੇ ਲੈ।
ਆਹੋ, ਕਰ ਲਾ। ਹਾਂ ਤੇ ਕੋਈ ਨਹੀਂ, ਸ਼ਾਮਾਂ ਨੂੰ ਜਾ ਕੇ ਤੇ ਫਿਰ ਲੈ ਆਉਂਦੇ ਹਾਂ।
ਆਹੋ।
ਆਹੋ।
ਤੇ ਚੱਲ ਬਾਕੀ ਇਹ ਆ ਵੀ ਕਾਟਨ ਦਾ ਚੱਲ ਲੱਲਾਂ, ਗਰਮੀਆਂ 'ਚ ਪੈ ਜਾਊਗਾ ਹਨਾ।
ਓਏ ਉਹ ਹੁਣ ਤੈਨੂੰ ਪਤਾ ਵਾ ਜਿਹੜਾ ਲੈਣਾ, ਮੈਂ ਤੇ ਪੈਸੇ ਦੇਣੇ ਆ।
ਚੱਲ ਕੋਈ ਨਹੀਂ, ਫਿਰ ਮੈਂ ਬਣਾ ਲੂੰ ਆਪਣੇ ਹਿਸਾਬ ਨਾਲ।
ਆਹੋ, ਤੇ ਤੂੰ ਰੋਟੀਆਂ ਲਾ ਤੇ ਲਿਆ ਉੱਥੇ।
ਚੱਲ ਜਾਓ ਫਿਰ। ਚੱਲ ਫਿਰ ਵੀ ਮੈਂ ਕਿਹਾ ਸਾਲ ਬਾਅਦ ਤੇ ਦਿਨ ਆਉਂਦਾ ਵਾ। ਚੱਲ ਇਹ ਆ ਵੀ ਧੀ ਭੈਣ ਨੂੰ ਵੀ ਆਸ ਹੁੰਦੀ ਆ ਵੀ ਚੱਲ ਮੈਂ ਪਿੰਡ ਗਈ ਸੀ, ਕੁਛ ਨਾ ਕੁਛ ਮੈਨੂੰ ਦਿੱਤਾ ਵਾ। ਚੱਲ ਬੰਦਾ ਕਹਿੰਦਾ ਤਾਂ ਨਹੀਂ ਆ ਮੂੰਹੋਂ, ਪਰ ਫਿਰ ਵੀ ਮਨ 'ਚ ਤਾਂ ਸੋਚਦਾ ਹੀ ਆ। ਇਹ ਤੇ ਆਖੀ ਜਾਂਦੇ ਘਰੋਂ ਘਰ ਨਹੀਂ, ਘਰ ਨਹੀਂ ਗੇ ਚੰਗੇ ਹੈਗੇ, ਉਹ ਦੇਣ ਲੈਣ ਵਾਲੇ ਥੋੜਾ ਹੁੰਦੇ ਆ। ਚੱਲ ਜੇ ਵਿਚਾਰੀ ਸਵਾ ਕੇ ਉਹਨੇ ਪਾਇਆ ਵਾ ਨਾ, ਤੇ ਕੀ ਫਾਇਦਾ ਹਨਾ ਦੇਣ ਦਾ। ਚੱਲ ਕੋਈ ਨਹੀਂ, ਸ਼ਹਿਰੋਂ ਜਾ ਕੇ ਨਾ ਤੇ ਸੂਟ ਇੱਕ ਫੜ ਲਿਆਉਂਦੇ ਤੇ ਨਾਲ ਪੈਸੇ ਦੇ ਦਾਂਗੇ। ਇਹਨੇ ਨਾਲ ਉਹ ਵੀ ਖੁਸ਼ ਹੋ ਜੂਗੀ ਤੇ ਨਾਲੇ ਚੱਲ ਆਪਣਾ ਵੀ ਮਨ ਹੋ ਜੂਗਾ ਵੀ ਚੱਲ ਦਿੱਤਾ ਸੀ। ਲਾਵਾਂ ਫੁਲਕੇ ਚਾਰ ਤੇ। ਚੱਲ ਇਹ ਆ ਕਿ ਇੰਨੇ ਨਾਲ ਇਹਨਾਂ ਦਾ ਭਰਾ ਵੀ ਖੁਸ਼ ਹੋ ਜਾਊਗਾ ਵੀ ਚੱਲ ਇਹ ਵੀ ਨਾਂ ਲੈਣ ਡਈ ਆ, ਕੁਛ ਨਾ ਕੁਛ ਦੇਣਾ ਵਾ ਕੁੜੀ ਨੂੰ। ਤੇ ਜੇ ਨਹੀਂ ਤੇ ਜਿੱਦਾਂ ਉਹ ਕਰਦੀ ਆ ਸਾਡੇ ਵਾਲੀ, ਜੇ ਮੈਂ ਵੀ ਉਦਾਂ ਕਰਾਂ ਤੇ ਫਿਰ ਤੇ ਨਹੀਂ ਨਾ ਗੱਲ ਬਣਦੀ ਹੈਗੀ। ਚੱਲ ਇਹ ਆ ਵੀ ਉਹਨੂੰ ਵਿਚਾਰੀ ਨੂੰ ਵੀ ਹੋਇਆ ਰਹਿੰਦਾ ਵਾ ਵੀ ਚੱਲ ਮੰਮੀ ਨਹੀਂ ਹੈਗੀ ਤੇ ਭਰਜਾਈ ਤੇ ਕਰਦੀ ਕਿ ਨਾ। ਹੁਣ ਸਾਡੇ ਵਾਲੀ ਆ, ਜਾਈਏ ਤੇ ਮੱਥੇ ਵੱਟ ਪਾਉਂਦੀ ਆ, ਨਾ ਚੱਜ ਨਾਲ ਉਹਨੇ ਕਵਾਉਣਾ ਹੁੰਦਾ, ਨਾ ਚਾਹ ਪਾਣੀ ਪੁੱਛਣਾ ਹੁੰਦਾ ਵਾ। ਤੇ ਜੇ ਮੈਂ ਵੀ ਇਦਾਂ ਕਰਾਂ ਤੇ ਫਿਰ ਚੰਗੇ ਥੋੜਾ ਲੱਗੀਦਾ ਵਾ। ਹੁਣ ਜਿੱਦਾਂ ਇਹਦੀ ਵਿਚਾਰੀ ਦੀ ਮੰਮੀ ਹੈ ਨਹੀਂ ਆ, ਹੁਣ ਉਹਦੀ ਥਾਂ ਤੇ ਮੈਂ ਹੀ ਮਿਲਣਾ ਵਰਤਣਾ ਵਾ, ਮੈਂ ਹੀ ਸਾਰਾ ਕੁਝ ਕਰਨਾ ਵਾ ਉਹਦਾ। ਤੇ ਜੇ ਮੈਂ ਵੀ ਇਦਾਂ ਕਰਾਂ ਤੇ ਉਹ ਤਾਂ ਵਿਚਾਰੀ ਫਿਰ ਦੁਖੀ ਰਵੇ ਨਾ ਮੇਰੇ ਵਾਂਗੂ। ਮੈਂ ਤੇ ਚੱਲ ਹੁਣ ਜਿਹੜਾ ਟਾਈਮ ਕੱਢਣ ਕੱਢਣ ਹੀ ਡਈ ਆ, ਪਰ ਇਹ ਆ ਵੀ ਮੈਂ ਨੀ ਗਾ ਇਦਾਂ ਕਰਨਾ ਉਹਦੇ ਨਾਲ। ਮੈਨੂੰ ਇਹੋ ਹੀ ਆ ਵੀ ਉਹ ਵਿਚਾਰੀ ਆਏ ਵੇ ਨਾ ਤੇ ਉਹਨੂੰ ਚੰਗੀ ਤਰ੍ਹਾਂ ਬੰਦਾ ਚਾਹ ਪਾਣੀ ਪੁੱਛੇ। ਹੁਣ ਚੱਲ ਇਹ ਵੀ ਸੂਟ ਹੀ ਉਹਨੂੰ ਬਣਾ ਤਾ ਨਾ, ਉਹਨੇ ਇੰਨੇ ਵਿੱਚ ਹੀ ਬੜੀ ਖੁਸ਼ ਹੋ ਜਾਣਾ ਵਾ ਵੀ ਚੱਲ ਮੇਰੀ ਭਰਜਾਈ ਨੇ ਦਿੱਤਾ ਵਾ। ਤੇ ਜਿਹੜੀ ਸਾਡੇ ਵਾਲੀ ਉਹਨੂੰ ਤਾਂ ਕਿਤੇ ਹੈ ਹੀ ਨਹੀਂ ਆ ਵੀ ਚਾਹੇ ਕਿਸੇ ਨੂੰ ਸੂਟ ਵੀ ਦੇਣਾ ਵਾ ਚਾਹੇ ਨਹੀਂ। ਅਵਲ ਕੋਈ ਸੂਟਾਂ ਦਾ ਤਾਂ ਭੁੱਖਾ ਨਹੀਂ ਹੁੰਦਾ, ਕਿਹੜਾ ਆਪਣੇ ਘਰੋਂ ਕੋਈ ਪਾਉਂਦਾ ਨਹੀਂ ਆ। ਪਰ ਗੱਲ ਹੋ ਜਾਂਦੀ ਆ ਵੀ ਚੱਲ ਕਿਸੇ ਨੇ ਮਾਣ ਤਾਣ ਨਾਲ ਦਿੱਤਾ ਵਾ ਤੇ ਬੰਦਾ ਪਾਵੇ ਤੇ ਨਾਲੇ ਚੇਤੇ ਕਰਦਾ ਵੀ ਮੈਨੂੰ ਕਿਸੇ ਨੇ ਦਿੱਤਾ ਸੀ। ਹੁਣ ਚੱਲ ਇਹ ਵੀ ਇੰਨੇ ਦੇ ਨਾਲ ਹੁਣ ਇਹ ਵੀ ਚੱਲ ਖੁਸ਼ ਵਾ ਵੀ ਚੱਲ ਮੇਰੀ ਭੈਣ ਨਾਲ ਇੰਨਾ ਕਰਦੀ ਆ। ਚੱਲ ਇਦਾਂ ਹੀ ਆ, ਰਲ ਮਿਲ ਕੇ ਟਾਈਮ ਲੰਘਦਾ ਜਾਵੇ ਤੇ ਹੋਰ ਕੀ ਚਾਹੀਦਾ ਵਾ। ਗੁੱਸੇ ਹੋ ਕੇ ਉੱਥੇ ਕੀ ਕਰਨਾ, ਉਹਨੇ ਵਿਚਾਰੀ ਨੇ ਵੱਧ ਇੱਥੋਂ ਕੀ ਲੈ ਜਾਣਾ ਵਾ।
ਆਪਣੀ ਭੈਣ ਦੇ ਜੱਸ ਗਾਈ ਜਾਂਦੇ ਆ, ਉਹਨੇ ਆਉਣਾ ਵਾ, ਉਹਨੇ ਤੂੰ ਇਦਾਂ ਕਹਿਤਾ ਵਾ, ਉਹਨੂੰ ਤੂੰ ਇਦਾਂ ਕਹਿਤਾ। ਦੱਸ ਮੈਂ ਉਹਨੂੰ ਕੀ ਕਹਿਤਾ ਵਾ? ਜਿੱਦਣ ਦਿਨ ਵਾਰ ਉਦਣ ਤੇ ਆਉਣਾ ਹੀ ਆਉਣਾ ਵਾ, ਪਹਿਲਾਂ ਹੀ ਸੱਦ ਕੇ ਬਹਿ ਜਾਓ। ਹੱਦ ਹੀ ਹੋ ਗਈ ਇਹਨਾਂ ਵਾਲੀ। ਮੇਰਾ ਇਰਾਦਾ ਮੈਂ ਵੀ ਭੈਣ ਨੂੰ ਫੋਨ ਕਰ ਹੀ ਲਵਾਂ ਵੀ ਜਿੱਦਣ ਜਾਣਾ ਨਾ ਆਪਾਂ ਇਕੱਠੀਆਂ ਹੀ ਚੱਲ ਜਾਂਗੇ, ਇੱਕੋ ਦਿਨ ਹੀ ਜਾਵਾਂਗੇ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਸੁਣਾਓ? ਹਾਂ, ਕਰਨ ਵੀ ਠੀਕ ਆ, ਵਧੀਆ। ਹਾਂ, ਭਾਜੀ ਵੀ ਠੀਕ ਆ। ਤੂੰ ਸੁਣਾ, ਬੱਚਿਆਂ ਦਾ ਕੀ ਹਾਲ ਆ? ਅੱਛਾ ਅੱਛਾ, ਠੀਕ ਠੀਕ ਆ। ਹਾਏ, ਹੁਣ ਆਉਣਾ ਕੀ, ਗਰਮੀ ਬੜੀ ਤੇ ਗਰਮੀ ਦੇ ਵਿੱਚ ਇਹ ਹੁੰਦਾ ਵਾ ਵੀ ਆਪ ਵੀ ਅੰਦਰ ਖੇਚਲ ਪੈਂਦੀ ਆ ਤੇ ਅਗਲੇ ਨੂੰ ਵੀ ਖੇਚਲ ਪਾਉਣੀ ਹੁੰਦੀ ਆ। ਉਹਦੇ ਨਾਲੋਂ ਬਿਹਤਰ ਇਹ ਆ ਵੀ ਆਰਾਮ ਦੇ ਨਾਲ ਨਾ ਬੰਦਾ ਘਰੇ ਬੈਠਾ ਰਵੇ। ਨਹੀਂ ਨਹੀਂ, ਏਦਾਂ ਦੀ ਗੱਲ ਤੇ ਕੋਈ ਨੀ ਗੀ।
ਕੋਈ ਨਹੀਂ, ਆਵਾਂਗੇ, ਆਵਾਂਗੇ, ਮੀਂਹ ਮਾਂਹ ਪੈਂਦਾ ਨਾ ਜਿੱਦਣ, ਤੇ ਤਿੰਨੇ ਜਾਣੇ ਹੀ ਆਵਾਂਗੇ। ਮੈਂ ਨਾ ਫੋਨ ਤਾਂ ਕੀਤਾ ਸੀ ਵੀ ਮੇਰਾ ਇਰਾਦਾ ਇਹ ਬਣ ਡਿਆ ਸੀ ਵੀ ਰੱਖੜੀ ਹੈਗੀ ਆ 19 ਤਰੀਕ ਨੂੰ, ਆਪਾਂ 18 ਤਰੀਕ ਨੂੰ ਨਾ ਚੱਲੀਏ, ਇਕੱਠੀਆਂ ਹੀ ਚੱਲਾਂਗੇ ਦੋਵੇਂ ਜਾਣੀਆਂ। ਆਹੋ। ਚੱਲ ਫੋਨ ਕਰਕੇ ਇੱਕ ਵਾਰ ਪੁੱਛ ਲੈਨੇ ਭਾਬੀ ਨੂੰ, ਉਹਨੇ ਕਿੱਦਣ ਜਾਣਾ ਵਾ। ਜੇ ਉਹਨੇ ਰੱਖੜੀ ਵਾਲੇ ਦਿਨ ਜਾਣਾ ਹੋਊ, ਆਪਾਂ ਇੱਕ ਦਿਨ ਪਹਿਲਾਂ ਚੱਲ ਜਾਂਗੇ, ਤੇ ਜੇ ਉਹਨੇ ਇੱਕ ਦਿਨ ਪਹਿਲਾਂ ਜਾਣਾ ਹੋਊ ਤਾਂ ਆਪਾਂ ਰੱਖੜੀ ਵਾਲੇ ਦਿਨ ਚੱਲ ਜਾਂਗੇ। ਆਹੋ, ਚੱਲ ਇਹ ਸਾਰੇ ਜਣੇ ਇਕੱਠੇ ਜਾਈਏ ਨਾ, ਤੇ ਘੜੀ ਹੱਸ ਖੇਡ ਲਈਦਾ ਵਾ। ਓਦਾਂ ਕਿੱਥੇ ਇਕੱਠੇ ਹੋਣ ਡਏ ਆ। ਅੱਛਾ, ਮੇਰੀ ਨਨਾਣ, ਉਹਦੀ ਸੁਣ ਲਾ ਗੱਲ। ਕੱਲ ਕੀਤਾ ਸੀ ਫੋਨ ਵੀ ਅਸੀਂ ਆਉਣ ਲੱਗੇ ਆ। ਬੰਦਾ ਪੁੱਛੇ ਵੀ ਕੱਲ ਆਣ ਕੇ ਤੇ ਰੱਖੜੀ 'ਚ ਕਿਹੜੇ ਦਿਨ ਰਹਿ ਗਏ ਆ, ਫੇਰ ਆਉਣਾ ਵਾ। ਗਰਮੀ ਗੋਡੇ ਗੋਡੇ ਆ, ਰਸੋਈ ਵਿੱਚ ਤਾਂ ਵੜਿਆ ਨਹੀਂ ਜਾਂਦਾ। ਪਰ ਜਿੰਨੇ ਏਸੀ ਵਾਲੇ ਕਮਰੇ 'ਚ ਬਹਿ ਕੇ ਪੱਕੀਆਂ ਪਕਾਈਆਂ ਖਾਣੀਆਂ, ਉਹਨੂੰ ਗਰਮੀ ਕਾਹਦੀ ਆ? ਆਹੋ। ਨਹੀਂ, ਫਿਰ ਮੈਂ ਇਹਨਾਂ ਕੋਲ ਫੋਨ ਕਰਾਤਾ ਸੀ, ਮੈਂ ਕਿਹਾ ਉਹਨੂੰ ਫੋਨ ਕਰੋ ਵੀ ਰਮਨ ਦੀ ਮੰਮੀ ਨਹੀਂ ਠੀਕ, ਅਸੀਂ ਖਬਰ ਲੈਣ ਜਾਣਾ ਵਾ। ਅੱਜ ਨਾ ਆਵੀਂ, ਰੱਖੜੀ ਤੇ ਹੀ ਆਵੀਂ ਹੁਣ। ਭਰਾ ਵਿਸ ਤੇ ਬਥੇਰੀ ਘੋਲਣ ਡਿਆ ਵਾ, ਗੱਲਾਂ ਗੱਲਾਂ ਦੇ ਵਿੱਚ ਮੈਨੂੰ ਬਥੇਰਾ ਕੁਛ ਸੁਣਾਉਣ ਡਿਆ ਵਾ, ਪਰ ਹੁਣ ਕਹਿਣਾ ਕੀ ਆ? ਆਹੋ, ਮੈਂ ਵੀ ਤੇ ਆਪਣੇ ਥਾਂ ਸੱਚੀ ਆ ਨਾ। ਹੁਣ ਇਹ ਵੀ ਕੱਲੀ ਨੇ ਤੇ ਬੱਸੇ ਆਉਣਾ ਨਹੀਂਗਾ, ਦੋਵਾਂ ਜੀਆਂ ਨੇ ਆਉਣਾ ਵਾ। ਜਵਾਈ ਭਾਈ ਆਵੇ, ਚੇਚ ਤੇ ਕਰਨੀ ਪੈਂਦੀ ਆ। ਜੇ ਨਾ ਰੋਟੀ ਪਾਣੀ ਸਵਾਦ ਦਾ ਬਣਾਇਆ, ਫੇਰ ਜਾ ਕੇ ਗੱਲਾਂ ਕਰੂਗਾ। ਉਹ ਚੱਲ ਚੱਲ, ਜਾਣ ਦੇ ਪਰਾਂ, ਤੂੰ ਵੀ ਉਹਦੀ ਸਾਈਡ ਲੈਣ ਡਈ ਆ। ਮਾਂ ਮੀਟਰ ਵਾ ਤੇ ਕੀ ਕਰਾਂ ਹੁਣ ਫਿਰ, ਮੈਂ ਸਿਰ ਤੇ ਬਹਾ ਲਾਂ ਉਹਨੂੰ? ਭਾਜੀ ਤੇਰਾ ਵੀ ਇਹੋ ਗੱਲਾਂ ਕਰਨ ਡਿਆ ਸੀ, ਸਾਰੇ ਕੰਮ ਮੈਂ ਹੱਥੀਂ ਕੀਤੇ ਤੇ ਤਾਂ ਵੀ ਉਂਤਰਾ ਇਹੋ ਗੱਲਾਂ ਸੁਣਨ ਨੂੰ ਮਿਲਦੀਆਂ। ਚੱਲ ਹੁਣ ਫਿਰ ਮੈਂ ਨਾ ਫੋਨ ਤੂੰ ਕਰੇਂਗੀ ਭਾਬੀ ਨੂੰ ਕਿ ਮੈਂ ਕਰਾਂ? ਵੇਖ ਲੈ, ਜੇ ਤੂੰ ਕਰਨਾ ਨਾ ਤਾਂ ਕਰਕੇ ਮੈਨੂੰ ਦੱਸ ਦਵੀਂ, ਫਿਰ ਮੈਂ ਉਸੇ ਹਿਸਾਬ ਨਾਲ ਆਪਣੀ ਤਿਆਰੀ ਕਰੂੰਗੀ। ਤੇ ਉਹਨੂੰ ਵੀ ਬੁਲਾ ਨੂੰ ਦੱਸਣਾ ਕਿ ਨਹੀਂ ਫਿਰ ਮੈਂ ਵੀ ਇੱਦਣ ਆਵੀਂ। ਚੱਲ ਠੀਕ ਆ, ਚੰਗਾ, ਓਕੇ ਬਾਏ। ਜਿਹੜਾ ਨਹੀਂ ਆ ਉਹਦੀ ਸਾਈਡ ਲੈਂਦਾ, ਉਹ ਮਾਂ ਮੀਟਰ ਵਾ, ਉਹ ਮਾਂ ਮੀਟਰ ਵਾ, ਮਾਂ ਮੀਟਰ ਵਾ। ਤੇ ਹੁਣ ਕੀ ਕਰਾਂ, ਸਾਰੇ ਦਿਨ ਵਾਰ ਤੇ ਪੂਰੇ ਕੀਤੇ ਆ ਉਹਦੇ। ਕਿਤੇ ਵੀ ਨਹੀਂ ਅੰਤਰਾ ਮੈਂ ਠਾਂ ਹੋਈ ਵੀ ਨਹੀਂ ਅਸੀਂ ਆਹ ਖਰਚਾ ਨਹੀਂ ਕਰਨਾ, ਫੇਰ ਵੀ ਇੱਕੋ ਹੀ ਗੱਲ ਕਰੀ ਜਾਣ ਡੇ। ਚਲ ਕੋਈ ਨਹੀਂ, ਮੈਂ ਤਾਂ ਬੰਨ੍ਹ ਕੇ ਆਵਾਂ, ਇਹਦੀ ਵੇਖੀ ਜਾਊ ਬਾਅਦ ਚ।